ਪਾਵਨ ਚਰਨਾਂ ਦੇ ਵਿੱਚ ਲਾਉਂਦੇ ਹੋਏ ਫਤਿਹ ਨਾਲ ਸਾਂਝ ਪਾਓ ਜੀ। ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਆਪ ਜੀ ਦਾ ਠਾਠਾਂ ਮਾਰਦਾ ਹੋਇਆ ਇਕੱਠ ਹੈ ਨਾ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਦੇ ਵਿੱਚ, ਇਹਦੇ ਪਿੱਛੇ ਮਿਹਨਤ ਕਿਹਦੀ ਹੈ? ਇਹਦੇ ਪਿੱਛੇ ਮਿਹਨਤ ਹੈ ਤਤ ਬੇਤੇ ਮਹਾਂਪੁਰਖ ਸੰਤ ਬਾਬਾ ਸੁਖਦੇਵ ਸਿੰਘ ਸਾਹਿਬ ਜੀ ਦੀ, ਜਿਨ੍ਹਾਂ ਨੇ ਆਪਣਾ ਸਾਰਾ ਜੀਵਨ ਬੰਦਗੀ ਕੀਤੀ, ਅਕਾਲ ਪੁਰਖ ਪਰਮਾਤਮਾ ਦੇ ਪਾਵਨ ਚਰਨਾਂ ਦੇ ਨਾਲ ਆਪ ਜੁੜੇ ਤੇ ਸਾਨੂੰ ਸਾਰਿਆਂ ਨੂੰ ਜੋੜਨ ਦਾ ਯਤਨ ਕੀਤਾ ਤੇ ਯਤਨ ਵੀ ਐਸਾ ਕੀਤਾ ਕਿ ਜਦੋਂ ਤੱਕ ਇਹ ਦੁਨੀਆ ਰਵੇਗੀ, ਉਦੋਂ ਤੱਕ ਗੁਰੂ ਕੀ ਪਿਆਰੀ ਸੰਗਤ ਮਹਾਂਪੁਰਖਾਂ ਦੀ ਯਾਦ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਦੇ ਨਾਲ ਇਸੇ ਤਰ੍ਹਾਂ ਹੀ ਜੁੜਦੀ ਰਵੇਗੀ। ਸੋ ਆਓ, ਸੰਤਾਂ ਮਹਾਂਪੁਰਖਾਂ ਦੀ ਸਿਫਤ ਦੇ ਵਿੱਚ ਚੰਦ ਲਾਈਨਾਂ ਆਪ ਜੀ ਦੇ ਸਾਹਮਣੇ ਸੀਤਾਪੁਰ ਵਾਲਾ ਕਵੀਸ਼ਰੀ ਜਥਾ ਬੇਨਤੀ ਹੈ, ਇਉਂ ਕਰਦਾ ਹੈ ਜੀ, ਸੁਣੀਏ।
ਨੇ ਰੱਬ ਦੇ ਪੈਰੋਕਾਰ,
ਹੁੰਦੀਆਂ ਜੈ ਜੈਕਾਰਾਂ।
ਸਾਧੂ ਨੇ ਰੱਬ ਦੇ ਪੱਕੇ ਯਾਰ, ਹੁੰਦੀਆਂ ਜੈ ਜੈਕਾਰਾਂ।
ਸਾਧੂ ਤਾਂ ਦਿਲ ਦੀਆਂ ਜਾਣੇ, ਵਿਰਲਾ ਕੋਈ ਰਮਜ ਪਛਾਣੇ।
ਭਰ ਭਰ ਬੁੱਕ ਬਰਕਤ ਦੇਂਦੇ, ਪਿਆਰਾਂ ਦੇ ਵਣਜ ਕਰੇਂਦੇ।
ਕਰਦੇ ਨੇ ਰਹਿੰਦੇ ਪਰ ਉਪਕਾਰ, ਹੁੰਦੀਆਂ ਜੈ ਜੈਕਾਰਾਂ।
ਸਾਧੂ ਨੇ ਰੱਬ ਦੇ ਪੈਰੋਕਾਰ,
ਹੁੰਦੀਆਂ ਜੈ ਜੈਕਾਰਾਂ।
ਸਾਧੂ ਨੇ ਰੱਬ ਦੇ ਪੱਕੇ ਯਾਰ, ਹੁੰਦੀਆਂ ਜੈ ਜੈਕਾਰਾਂ।
ਸ਼ੁਭ ਗੁਣ ਜਿਨ੍ਹਾਂ ਦੇ ਪੱਲੇ, ਸੁਰਤੀ ਵਿੱਚ ਸਿਮਰਨ ਚੱਲੇ।
ਲੋਕਾਂ ਨੂੰ ਦਿਸੇ ਫਕੀਰੀ, ਇਹਨਾਂ ਕੋਲ ਅਸਲ ਅਮੀਰੀ।
ਇਹਨਾਂ ਤੇ ਰਹਿੰਦਾ ਖੁਸ਼ ਕਰਤਾਰ, ਹੁੰਦੀਆਂ ਜੈ ਜੈਕਾਰਾਂ।
ਸਾਧੂ ਨੇ ਰੱਬ ਦੇ ਪੈਰੋਕਾਰ,
ਹੁੰਦੀਆਂ ਜੈ ਜੈਕਾਰਾਂ।
ਸਾਧੂ ਨੇ ਰੱਬ ਦੇ ਪੱਕੇ ਯਾਰ, ਹੁੰਦੀਆਂ ਜੈ ਜੈਕਾਰਾਂ।
ਨਿਰਭਉ ਨਿਰਵੈਰ ਸਦਾ ਹੀ, ਡੁੱਬ ਰਹੇ ਜੋ ਬੇੜੇ ਤਾਰੇ।
ਸੰਤਾਂ ਦੇ ਨਿੰਦਕਾਂ ਤਾਈਂ ਆਪੇ ਪਰਮੇਸ਼ਰ ਮਾਰੇ।
ਸਤਿਗੁਰ ਦੀ ਬਾਣੀ ਰਹੀ ਉਚਾਰ, ਹੁੰਦੀਆਂ ਜੈ ਜੈਕਾਰਾਂ।
ਜੈ ਜੈਕਾਰਾਂ।
ਹਰ ਦਮ ਗੁਣ ਰੱਬ ਦੇ ਗਾਉਂਦੇ, ਜੀਵਨ ਦੀ ਜਾਚ ਸਿਖਾਉਂਦੇ।
ਚਿਹਰਿਆਂ ਤੇ ਨੂਰ ਨੇ ਭਖਦੇ, ਸੁੱਚਮ ਤੇ ਸੰਜਮ ਰੱਖਦੇ।
ਨੇੜੇ ਨਾ, ਨੇੜੇ ਨਾ ਦੇ ਆਉਣ ਵਕਾਰ, ਹੁੰਦੀਆਂ ਜੈ ਜੈਕਾਰਾਂ।
ਸਾਧੂ ਨੇ ਰੱਬ ਦੇ
ਪੈਰੋਕਾਰ, ਹੁੰਦੀਆਂ ਜੈ ਜੈਕਾਰਾਂ।
ਸਾਧੂ ਨੇ ਰੱਬ ਦੇ ਪੱਕੇ ਯਾਰ, ਹੁੰਦੀਆਂ ਜੈ ਜੈਕਾਰਾਂ।
ਦੁਖੀਆਂ ਦੇ ਦੁੱਖੜੇ ਕੱਟਦੇ, ਸੰਗੀਆਂ ਤੋਂ ਮੁਖ ਨਾ ਵੱਟਦੇ।
ਗਿਆਨ ਦੇ ਬਾਣ ਮਾਰਦੇ, ਪਿਆਰਿਆਂ ਦੀਆਂ ਕੁਲਾਂ ਤਾਰਦੇ।
ਜੀਵਨ ਦੀ ਦਿੰਦੇ ਬਦਲ ਨੁਹਾਰ, ਹੁੰਦੀਆਂ ਜੈ ਜੈਕਾਰਾਂ।
ਸਾਧੂ ਨੇ ਰੱਬ ਦੇ
ਪੈਰੋਕਾਰ, ਹੁੰਦੀਆਂ ਜੈ ਜੈਕਾਰਾਂ।
ਸਾਧੂ ਨੇ ਰੱਬ ਦੇ ਪੱਕੇ ਯਾਰ, ਹੁੰਦੀਆਂ ਜੈ ਜੈਕਾਰਾਂ।
ਦ੍ਰਿਸ਼ਟੀ ਚੋਂ ਅੰਮ੍ਰਿਤ ਵਰਸੇ, ਪੀਵੇ ਜੋ ਦਰਸ਼ਨ ਪਰਸੇ।
ਪੈਂਕਾ ਗੁਰਜੰਟ ਸਿੰਘ ਸਦ ਪਿਆਰੇ ਦੀ ਦੀਦ ਨੂੰ ਤਰਸੇ।
ਸੋਹਣੇ ਜੋ ਦਇਆ ਰੂਪ ਅਵਤਾਰ, ਹੁੰਦੀਆਂ ਜੈ ਜੈਕਾਰਾਂ।